ਦੇਖੋ ਹਾਂ ਕਿੱਦਾਂ ਆਈਆਂ ਅੱਜ, ਬੜਾ ਭੈਣ ਜੀ ਦਾ ਪਤਾ ਲੈਣ ਆਈਆਂ। ਮੈਨੂੰ ਕਿਤੇ ਪਤਾ ਨਹੀਂ ਇਹਨਾਂ ਦਾ। ਬੜੀਆਂ ਚਤਰਾਂ ਬਣੀਆਂ ਫਿਰਦੀਆਂ ਦੋਨੇ ਹੀ, ਸਵਾਦ ਲੈਂਦੀਆਂ ਫਿਰਦੀਆਂ। ਇੱਦਾਂ ਕਰਦੀਆਂ ਜਿੱਦਾਂ ਇਹਨਾਂ ਨੂੰ ਪਤਾ ਹੀ ਕੁਛ ਨਹੀਂ। ਜੇ ਪਤਾ ਤਾਂ ਫਿਰ ਪੁੱਛਦੀਆਂ ਕੱਲ੍ਹ ਹੀ ਆ ਵੀ ਨੂੰਹ ਕਿੱਥੇ ਆ। ਹੈਂ, ਇੰਨੀਆਂ ਇਹ ਹੈਗੀਆਂ ਆ ਸਿਰੇ ਦੀਆਂ ਦੋਨੇ ਹੀ, ਉੱਦਾਂ ਕਦੀ ਇੱਥੇ ਵੜੀਆਂ ਨਹੀਂ ਤੇ ਅੱਜ ਆ ਗਈਆਂ ਸਵਾਦ ਲੈਣ। ਹੈਂ, ਆਪਣੇ ਘਰ ਦਾ ਨਹੀਂ ਇਹਨਾਂ ਨੂੰ ਪਤਾ ਵੀ ਆਪਣੇ ਘਰ ਇਹਨਾਂ ਦੇ ਕੀ ਹੁੰਦਾ ਆ, ਕੀ ਭੰਗ ਭੁੱਜਦੀ ਇਹਨਾਂ ਦੇ। ਰੋਜ਼ ਰੋਜ਼ ਕੁੱਤ ਕਲੇਸ਼ ਹੁੰਦਾ ਤੇ ਇੱਥੇ ਆ ਗਈ ਸਵਾਦ ਲੈਣ ਅੱਜ। ਹੈਂ, ਹੱਦ ਹੋ ਗਈ ਇਹਨਾਂ ਦੀ ਤੇ। ਮਾੜੀ ਜਿਹੀ ਗੱਲ ਹੋਈ ਨਹੀਂ ਤੇ ਦੇਖ ਕਿੱਦਾਂ ਆਈਆਂ ਦੌੜੀਆਂ। ਦੇਖਾਂ ਪ੍ਰੀਤੀ ਨੂੰ ਕਰਾਂ ਫੋਨ, ਪ੍ਰੀਤੀ ਦਾ ਵੀ ਨਹੀਂ ਆਇਆ ਸਵੇਰ ਦਾ ਫੋਨ ਆਇਆ। ਜਨਾਨੀਆਂ ਵੀ ਹੱਦ ਹੀ ਕਰਦੀਆਂ ਹੈਂ, ਤੇ ਕਿੱਦਾਂ ਲੋਕਾਂ ਦੇ ਘਰਾਂ 'ਚ ਸਵਾਦ ਲੈਂਦੀਆਂ। ਬੰਦਾ ਇਹ ਤੇ ਦੇਖੇ ਵੀ ਅਗਲੇ ਤੇ ਕੀ ਬੀਤਦੀ ਆ, ਕੀ ਨਹੀਂ ਬੀਤਦੀ। ਹੈਲੋ।
ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪ੍ਰੀਤੀ, ਕਿੱਦਾਂ?
ਬਸ ਠੀਕ ਆ, ਤੁਸੀਂ ਸੁਣਾਓ?
ਬਸ ਵਧੀਆ। ਕੀ ਗੱਲ, ਤੁਸੀਂ ਆਉਣਾ ਨਹੀਂ?
ਮੰਮੀ, ਹੱਦ ਕਰਦੇ ਤੁਸੀਂ, ਕੱਲ੍ਹ ਤਾਂ ਹਾਲੇ ਅਸੀਂ ਆਏ ਆ ਇੱਧਰੋਂ ਘਰੋਂ।
ਨਹੀਂ ਪ੍ਰੀਤੀ ਅੜੀਏ, ਮੇਰਾ ਜੀਅ ਜਿਹਾ ਨਹੀਂ ਲੱਗਦਾ ਸੀ ਤੇ ਅੱਜ ਤੇਰਾ ਸਵੇਰ ਦਾ ਵੀ ਫੋਨ ਨਹੀਂ ਆਇਆ ਸੀ।
ਉਹ ਬਸ ਕੁੜੀ ਏਦੀ ਬਸ ਤੰਗ ਕਰੀ ਜਾਂਦੀ ਸੀਗੀ।
ਕੀ ਗੱਲ ਹੋਈ ਇਹਨੂੰ ਦੀਪ ਨੂਰ ਨੂੰ?
ਤੁਹਾਨੂੰ ਪਤਾ ਹੀ ਆ, ਬਸ ਉਹਦੀ ਜਿੱਦ ਜੀ ਕਰੀ ਜਾਂਦੀ, ਨਾ ਕੋਈ ਕੰਮ ਕਰਨ ਦਿੰਦੀ ਪਈ ਆ।
ਤੇ ਇੱਦਾਂ ਕਰਨੀਆਂ ਸੀ, ਮਿਰਚਾਂ ਮੁਰਚਾਂ ਛੁਆ ਕੇ ਸੁੱਟਣੀਆਂ ਸੀ, ਕਿਤੇ ਨਜ਼ਰ ਹੀ ਨਾ ਲੱਗ ਗਈ ਹੋਵੇ ਇਹਨੂੰ।
ਨਾ, ਨਜ਼ਰ ਕੀ ਲੱਗੀ ਹੋਣੀ ਆ, ਤੁਹਾਨੂੰ ਪਤਾ ਤਾਂ ਹੈ, ਏਦੀ ਕਰਦੀ ਰਹਿੰਦੀ ਆ ਇਹ।
ਹੂੰ। ਹਾਂ ਚੱਲ ਕੋਈ ਨਾ, ਉੱਦਾਂ ਵੀ ਚੱਲ ਬੱਚੇ ਨੂੰ ਹੋ ਹੀ ਜਾਂਦਾ ਆ।
ਤੁਸੀਂ ਸੁਣਾਓ? ਹਾਂਜੀ, ਤੁਸੀਂ ਸੁਣਾਓ, ਕਿੱਦਾਂ, ਠੀਕ ਹੈ ਤੁਹਾਡੀ ਸਿਹਤ?
ਹਾਂ, ਬਸ ਅੜੀਏ ਸਿਹਤ ਵੀ ਇੱਦਾਂ ਹੀ ਆ, ਤੈਨੂੰ ਕੀ ਦੱਸਾਂ।
ਕੀ ਹੋ ਗਿਆ?
ਉਹ ਪ੍ਰੀਤੀ ਦੇਖ ਲਾ, ਉਹ ਜਿਹੜੀਆਂ ਹੈਗੀਆਂ ਰਤਵਿੰਦਰ ਤੇ ਰਜਵਿੰਦਰ, ਹੈਂ, ਆਪਣੇ ਘਰ ਦੇਖ ਕੀ ਕੁਛ ਨਹੀਂ ਹੁੰਦਾ।
ਹਾਂਜੀ।
ਤੇ ਅੱਜ ਆਈਆਂ ਦੇਖ ਲਾ, ਅੱਗੇ ਕਦੀ ਅੱਗੇ ਨਾ ਪਿੱਛੇ, ਤੇ ਅੱਜ ਆਈਆਂ ਬੜਾ ਸਵਾਦ ਲੈਣ।
ਹਾਂਜੀ, ਕੀ ਹੋਇਆ ਕੀ?
ਇਹੋ ਜੀ ਸਾਰਾ ਪਿੰਡ ਗੱਲਾਂ ਕਰਦਾ ਵੀ ਇਹਨਾਂ ਨੂੰ ਪੁੱਛੇ ਵੀ ਸਾਰਾ ਪਿੰਡ ਗੱਲਾਂ ਕਰਦਾ ਜਾਂ ਇਹੀ ਗੱਲਾਂ ਕਰਦੀਆਂ।
ਅੱਛਾ। ਕੀ ਗੱਲਾਂ ਕਰਦਾ? ਹਾਂ, ਇਹਨਾਂ ਦਾ ਬਹਾਨਾ ਚਾਹੀਦਾ ਵਾ ਗੱਲਾਂ ਕਰਨ ਦਾ।
ਹੋਰ ਹੋਰ ਦੇਖ ਲਾ, ਇੰਨੀਆਂ ਇੱਥੇ ਆ ਕੇ 10 ਗੱਲਾਂ ਕਰਕੇ ਗਈਆਂ ਜੀ, ਇਹ ਜੀ ਜਵਾਈ ਪਿੱਛੇ ਲੱਗ ਕੇ ਨੀ ਨੂੰਹ ਬਾਹਰ ਕੱਢ ਦਿੱਤੀ।
ਅੱਛਾ।
ਹੈਂ, ਹੋਰ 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 ਕਹਿੰਦੀਆਂ ਜੀ ਸਾਰੇ ਪਿੰਡ ਰੌਲਾ ਪਿਆ ਆ ਵੀ ਜਵਾਈ ਪਿੱਛੇ ਲੱਗ ਕੇ ਤੇ ਇਹਨੀ ਨੂੰਹ ਨੂੰ ਲੜ ਲੁੜ ਕੇ ਤੇ ਨੂੰਹ ਘਰੋਂ ਬਾਹਰ ਕੱਢ ਦਿੱਤੀ ਆ।
ਅੱਛਾ, ਏਦਾਂ ਕਹਿੰਦੀਆਂ ਸੀਗੀਆਂ?
ਹੈਂ, ਦੱਸ ਭਲਾ ਇਹਨਾਂ ਨੂੰ ਕੀ ਪਤਾ ਵੀ ਸਾਡੇ ਘਰ 'ਚ ਕੀ ਹੋਇਆ ਕੀ ਨਹੀਂ ਹੋਇਆ।
ਏਦਾਂ ਦੀਆਂ ਗੱਲਾਂ ਹੋਣ ਲੱਗ ਗਈਆਂ ਵਾ।
ਹੋਰ ਹੈਂ, ਇੱਕ ਤਾਂ ਕਹਿੰਦੀ ਮੈਂ ਤਾਂ ਗੁਰਦੁਆਰਾ ਸਾਹਿਬ ਗਈ ਸੀ, ਉੱਥੇ ਤਾਂ ਬੁੜੀਆਂ ਮੂੰਹ ਜੋੜ ਜੋੜ ਗੱਲਾਂ ਕਰਦੀਆਂ।
ਅੱਛਾ, ਇਹਨਾਂ ਨੇ ਕੀਤੀਆਂ ਹੋਣੀਆਂ ਗੱਲਾਂ।
ਇਹ ਨਹੀਂ ਪਤਾ ਵੀ ਆਪ ਹੀ ਦੋਨੇ ਜਣੀ ਉਹੀ ਇਹ ਨਹੀਂ ਪਤਾ ਵੀ ਆਪ ਹੀ ਦੋਨੇ ਜਣੀਆਂ ਮੂੰਹ ਮੂੰਹ ਜੋੜ ਜੋੜ ਗੱਲਾਂ ਕਰਦੀਆਂ ਸੀ ਤੇ ਨਾਲੇ ਹੁਣ ਸਵਾਦ ਲੈ ਕੇ ਗਈਆਂ।
ਹਾਂ,
ਉਹ ਘਰ ਬੈਠੇ ਪੂਰਾ ਪਤਾ ਨਹੀਂ ਨਾ ਲੱਗਦਾ ਵੀ ਕੀ ਹੋਇਆ।
ਸਵਾਦ ਲੈਂਦੀਆਂ ਇਹ। ਅੱਛਾ ਹਾਂ, ਏਦਾਂ ਦੀਆਂ ਗੱਲਾਂ ਹੋਣ ਲੱਗੀਆਂ, ਮੈਂ ਤਾਂ ਨਹੀਂ ਹੁਣ ਆਉਣਾ ਹੈਗਾ।
ਆਹੋ। ਲੈ ਤੂੰ ਕਿਉਂ ਨਹੀਂ ਆਣਾ ਭਲਾ? ਤੇਰਾ ਘਰ ਨਹੀਂ ਹੈ ਇਹ? ਇਹਨਾਂ ਪਿੱਛੇ ਲੱਗ ਕੇ ਤੁਸੀਂ ਲੋਕਾਂ ਨੇ ਕਾਹਦੀਆਂ ਗੱਲਾਂ ਕਰਨੀਆਂ?
ਆਹੋ, ਲੋਕਾਂ ਨੇ ਤਾਂ ਹੋਰ ਗੱਲਾਂ ਕਰਨੀਆਂ ਆ।
ਲੋਕਾਂ ਦਾ ਕੀ ਆ, 2 ਦਿਨ ਗੱਲਾਂ ਕਰ ਲੈਣਗੇ, 4 ਦਿਨ ਗੱਲਾਂ ਕਰ ਲੈਣਗੇ। ਇਹਨਾਂ ਪਿੱਛੇ ਲੱਗ ਕੇ ਘਰ ਛੱਡ ਦੇਣਾ ਤੂੰ ਆਪਣਾ?
ਹੂੰ। ਲੈ ਭਲਾ ਅਸੀਂ ਕੀ ਕੀਤਾ ਵਾ? ਅਸੀਂ ਤਾਂ 2 ਦਿਨ ਵਾਸਤੇ ਰਹਿਣ ਵਾਸਤੇ ਆਏ ਸੀਗੇ, ਲੋਕੀ ਇੰਨਾ ਕਹਿਣ ਲੱਗ ਗਏ।
ਨਹੀਂ, ਉਹੀ ਮੈਂ ਕਹਿੰਦੀ ਆ ਵੀ ਦੱਸ ਇੱਥੇ ਕਿਹੜਾ ਕੋਈ ਏਡਾ ਹੀ ਵੱਡਾ ਅਸੀਂ ਉਹ ਕਰ ਦਿੱਤਾ ਵੀ ਜਿਹੜਾ ਇਹ ਏਦਾਂ ਸਵਾਦ ਲੈਂਦੀਆਂ। ਆਪਣੇ ਘਰੋਂ ਦਾ ਇਹਨਾਂ ਨੂੰ ਪਤਾ ਨਹੀਂ ਹੈਂ, ਬੜੀਆਂ ਚੰਗੀਆਂ ਬਣੀਆਂ ਫਿਰਦੀਆਂ ਆਪਣੇ ਆਪ ਵਿੱਚ ਇਹ।
ਹਾਂ
ਤੇ ਫੇਰ ਦੇਖ ਲਾ ਹੈਂ, ਗੱਲਾਂ ਕਰਕੇ ਤੇ ਤੁਰਦੀਆਂ ਹੋਈਆਂ। ਤੇ ਮੈਂ ਕਿਹਾ ਚਾਹ ਪਾਣੀ, ਇਹ ਚਾਹ ਪਾਣੀ ਨਹੀਂ ਪੀਣਾ, ਚਾਹ ਪਾਣੀ ਨਹੀਂ ਕੀ ਪੀਣਾ, ਉਦਾਂ ਹੀ ਸਵਾਦ ਲਾ ਲਾ ਗੱਲਾਂ ਕਰਦੀਆਂ, ਉਦਾਂ ਹੀ ਭਰੇ ਪਏ ਇਹਨਾਂ ਦੇ ਮੂੰਹ।
ਹਾਂ, ਸਵਾਦ ਹੀ ਲੈਣ ਆਈਆਂ ਹੋਣੀਆਂ ਉਹ।
ਹੋਰ ਹੋਰ
ਹਾਂ, ਅੱਛਾ।
ਹੈਂ, ਭਲਾ ਦੱਸ ਲੋਕਾਂ ਦਾ ਦੱਸ ਅਸੀਂ ਕੀ ਕਰੀਏ ਹੁਣ?
ਹਮ, ਪਾਤਾ ਹੁਣ ਇਹਨਾਂ ਨੇ ਪਿੰਡ ਵਿੱਚ ਰੌਲਾ ਸਾਰੀਆਂ ਨੇ।
ਹੋਰ ਰੌਲਾ ਪਾਉਣਾ ਹੀ ਆ।
ਹੂੰ, ਏਦਾਂ ਦੀਆਂ ਗੱਲਾਂ ਹੋਣ ਲੱਗ ਗਈਆਂ, ਦੇਖ ਲਓ ਤੁਸੀਂ ਹੁਣ।
ਆਹ ਹੋਰ ਹੋਰ ਮੈਂ ਤੇ ਉਹੀ ਕਹਿੰਦੀ ਆ ਵੀ ਦੇਖ ਲੋਕੀ ਸਾਡੇ ਘਰ ਦੇ ਸਵਾਦ ਕਿੱਦਾਂ ਲਾਉਂਦੇ, ਆਪਣੇ ਘਰੋਂ ਦਾ ਇਹਨਾਂ ਨੂੰ ਪਤਾ ਹੀ ਨਹੀਂ।
ਆਪਣੇ ਘਰਾਂ ਵਿੱਚ ਜੋ ਮਰਜ਼ੀ ਹੁੰਦਾ ਰਵੇ ਇਹਨਾਂ ਦਾ।
ਇੱਕ ਕਹਿੰਦੀ ਹੈ ਜੀ ਮੈਂ ਤੇ ਰੋਜ਼ ਹੀ ਸੁਣਦੀ ਰਹੀ ਹਾਂ, ਜਦੋਂ ਦਾ ਮਣੀ ਦਾ ਵਿਆਹ ਕੀਤਾ ਰੋਜ਼ ਹੀ ਤੁਹਾਡੇ ਘਰ ਰੌਲਾ ਪੈਂਦਾ ਰਿਹਾ। ਭਲਾ ਦੱਸ ਹੀ ਨਹੀਂ ਕੰਨ ਸਾਡੇ ਘਰ ਨੂੰ ਹੀ ਲਾਇਓ ਸੀ।
ਚਲੋ ਮੰਮੀ, ਤੁਸੀਂ ਨਾ ਟੈਨਸ਼ਨ ਨਾ ਲਵੋ, ਲੋਕਾਂ ਦੇ ਕੀ ਆ, ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਆ, ਹਨਾ।
ਹਾਂ ਪ੍ਰੀਤੀ, ਲੋਕਾਂ ਨੂੰ ਤਾਂ ਮੌਕਾ ਲੱਗਾ ਹੁਣ।
ਆਹੋ, ਹਾਂਜੀ ਹਾਂ। ਉਹ ਦੀਪ ਨੂਰ ਫੇਰ ਆਉਣ ਲੱਗ ਗਈ ਆ।
ਅੱਛਾ ਅੱਛਾ, ਚੱਲ ਫੇਰ ਤੂੰ।
ਬਹੁਤ ਤੰਗ ਕਰਦੀ ਪਈ ਆ ਉਹ। ਹਾਂਜੀ, ਮੈਂ ਦੇਖਾਂ ਉਹਨੂੰ। ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ, ਫੇਰ ਅਸੀਂ ਗੱਲ ਕਰਦੇ ਹਾਂ, ਠੀਕ ਹੈ।
ਹਾਂ ਹਾਂ, ਦੇਖ ਦੇਖ। ਠੀਕ ਠੀਕ ਆ, ਦੇਖ ਉਹਨੂੰ ਕੀ ਗੱਲ ਆ।
ਹਾਂਜੀ ਹਾਂਜੀ, ਚਲੋ ਠੀਕ ਹੈ, ਚੰਗਾ।
ਚੱਲ ਚੰਗਾ ਚੰਗਾ, ਓਕੇ।
ਚੰਗਾ, ਓਕੇ।
ਹੱਦ ਹੋ ਗਈ ਲੋਕਾਂ ਵਾਲੀ ਤੇ ਹੈਂ। ਦੇਖ ਤੇ ਸਹੀ, ਇਹਨਾਂ ਨੂੰ ਤੇ ਰੋਟੀ ਨਹੀਂ ਪਚੀ ਹੋਣੀ 2 ਦਿਨਾਂ ਦੀ ਵੀ ਜਿੰਨੀ ਦੇਰ ਤੱਕ ਸਾਡੇ ਘਰ ਦੀਆਂ ਗੱਲਾਂ ਕਰ ਨਹੀਂ ਲਈਆਂ ਸਾਰੇ ਪਿੰਡ ਹੀ ਨਹੀਂ ਫਿਰ ਕੇ। ਹੈਂ, ਅੱਜ ਇਹ ਵੀ ਨਹੀਂ ਦੇਖਿਆ ਵੀ ਇੰਨੀ ਦਿਨ ਦੀ ਦੁਪਹਿਰ ਆ ਤੇ ਬੂਥਾ ਚੱਕ ਕੇ ਤੁਰੀਆਂ ਇੱਧਰ ਨੂੰ।
ਪ੍ਰੀਤੀ, ਕੀ ਕਰੀ ਜਾਨੀ ਆ?
ਬਸ ਕੁਛ ਨਹੀਂ, ਸਬਜ਼ੀ ਦੀ ਤਿਆਰੀ ਕਰਦੀ ਪਈ ਆ।
ਸਬਜ਼ੀ ਦੀ ਤਿਆਰੀ ਕਰਦੀ ਪਈ ਆ?
ਪਾਣੀ ਲੈ ਕੇ ਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ। ਤੇ ਮੈਂ ਕਿਹਾ ਮੈਨੂੰ ਨਾ ਮੰਮੀ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਮੇਰੀ ਸਿਹਤ ਨਹੀਂ ਠੀਕ ਹੈਗੀ, ਚੱਲ ਆਪਾਂ ਜਾ ਕੇ ਆਈਏ ਉੱਧਰ।
ਤੁਹਾਨੂੰ ਕਦੋਂ ਫੋਨ ਆਇਆ ਮੰਮੀ ਦਾ?
ਮੈਨੂੰ ਘੰਟਾ ਕੁ ਪਹਿਲਾਂ ਫੋਨ ਆਇਆ।
ਮੈਨੂੰ ਤਾਂ ਮੰਮੀ ਦਾ ਹੁਣੇ ਫੋਨ ਆਇਆ ਸੀ, ਮੈਨੂੰ ਤਾਂ ਮੰਮੀ ਨੇ ਕੁਛ ਵੀ ਨਹੀਂ ਦੱਸਿਆ।
ਉਹ ਨਹੀਂ, ਮੈਨੂੰ ਦੱਸਿਆ ਉਹਨਾਂ ਨੇ, ਕਹਿੰਦੇ ਮੇਰੀ ਸਿਹਤ ਨਹੀਂ ਠੀਕ ਹੈਗੀ।
ਫਿਰ ਮੈਨੂੰ ਲੱਗਦਾ ਹੋ ਗਏ ਹੋਣੇ ਠੀਕ, ਤਾਂ ਹੀ ਤਾਂ ਮੈਨੂੰ ਕੁਛ ਦੱਸਿਆ ਨਹੀਂ ਉਹਨਾਂ ਨੇ।
ਹਾਂ, ਤੇ ਨਹੀਂ ਤੂੰ ਚੱਲ ਆਪਾਂ ਉੱਧਰ ਜਾ ਆਉਂਦੇ ਹਾਂ, ਖਬਰ ਲੈ ਆਉਂਦੇ ਹਾਂ। ਹੁਣ ਕਿਹੜਾ ਮਣੀ ਹੁਣੀ ਹੈਗੇ ਆ ਉੱਥੇ।
ਨਹੀਂ, ਮੈਂ ਨਹੀਂ ਜਾਣਾ ਹੈਗਾ। ਅੱਗੇ ਪਿੰਡ ਦੀਆਂ ਬੁੜੀਆਂ ਉੱਥੇ ਗੱਲਾਂ ਕਰਦੀਆਂ ਵਾ ਕਿ ਧੀ ਜਵਾਈ ਨੇ ਨੂੰਹ ਤੇ ਮੁੰਡੇ ਨੂੰ ਬਾਹਰ ਕੱਢ ਦਿੱਤਾ।
ਕਿਉਂ, ਤੈਨੂੰ ਕੀ ਹੋ ਗਿਆ? ਉਹ ਯਾਰ ਪਿੰਡ ਦੀਆਂ ਬੁੜੀਆਂ ਦਾ ਤਾਂ ਕੰਮ ਹੀ ਇਹ ਆ ਗੱਲਾਂ ਕਰਨਾ, ਉਹਨਾਂ ਦਾ ਕੰਮ ਹੀ ਇਹ ਆ।
ਨਾ, ਮੈਂ ਨਹੀਂ ਜਾਣਾ ਹੈਗਾ।
ਲੈ ਮਰਜ਼ੀ ਆ ਫਿਰ ਤੇਰੀ, ਨਹੀਂ ਜਾਣਾ ਤਾਂ ਦੇਖ ਲਾ।
ਨਾ, ਮੈਂ ਨਹੀਂ ਜਾਣਾ ਹੈਗਾ। ਮੇਰੇ ਨਾਲੇ ਮੰਮੀ ਨਾਲ ਗੱਲ ਹੋਈ, ਮੰਮੀ ਕਹਿੰਦੇ ਠੀਕ ਆ ਮੈਂ।
ਚੱਲ ਠੀਕ ਆ ਫਿਰ, ਤੇਰੀ ਮਰਜ਼ੀ ਆ, ਕੋਈ ਨਹੀਂ, ਬਣਾ ਤੂੰ ਸਬਜ਼ੀ ਹਟ।
ਇਹਨਾਂ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਉੱਥੇ ਜਾਣ ਦਾ। ਹੁਣੀ ਤਾਂ ਹਾਲੇ ਮੇਰੀ ਮੰਮੀ ਨਾਲ ਗੱਲ ਹੋਈ ਆ, ਜੇ ਕੁਛ ਹੋਇਆ ਹੁੰਦਾ ਮੰਮੀ ਨੇ ਦੱਸ ਹੀ ਦੇਣਾ ਸੀ ਮੈਨੂੰ। ਬਹਾਨਾ ਲੱਭਦੇ ਰਹਿੰਦੇ ਕੁਛ ਨਾ ਕੋਈ ਜਾਣ ਦਾ ਉੱਥੇ। ਮਾਂ ਮੇਰੀ ਆ ਕਿ ਇਹਨਾਂ ਦੀ ਆ? ਐਵੇਂ ਕਾਹਲੀ ਪਈ ਰਹਿੰਦੀ ਇਹਨਾਂ ਨੂੰ ਉੱਥੇ ਜਾਣ ਦੀ।
ਯਾਰ ਪ੍ਰੀਤੀ ਨੂੰ ਵੀ ਪਤਾ ਨਹੀਂ ਨਾ ਹੁਣ ਕੀ ਹੋ ਗਿਆ ਆ। ਉਹ ਮਸੀਂ ਮੈਂ ਬਹਾਨਾ ਲਾ ਕੇ ਇਹਨੂੰ ਕਹਿੰਦੇ ਸੀ ਵੀ ਉੱਥੇ ਚੱਲਦੇ ਆ, ਇਹਨੇ ਤਾਂ ਸਾਫ਼ ਹੀ ਮਨਾ ਕਰਤਾ ਆ। ਹੁਣ ਮੈਨੂੰ ਇਕੱਲੇ ਨੂੰ ਹੀ ਜਾਣਾ ਪੈਣਾ ਆ। ਉਹ ਵਕੀਲ ਨੇ ਕਾਗਜ਼ ਤਾਂ ਮੈਨੂੰ ਫੜਾ ਹੀ ਦਿੱਤੇ ਸੀਗੇ, ਇਹਨੇ ਤਾਂ ਹੁਣ ਮਨਾ ਕਰਤਾ ਆ। ਅਤੇ ਜੇ ਮੈਂ ਹੁਣ ਤਿਆਰ ਹੋ ਕੇ ਜਾਂਦਾ ਆ ਤਾਂ ਇਹਨੂੰ ਸ਼ੱਕ ਪੈ ਜਾਣਾ ਆ। ਇੱਦਾਂ ਕਰਦਾ ਆ, ਮੈਂ ਇੱਦਾਂ ਹੀ ਚੱਲਦਾ ਆ, ਪੇਪਰ ਨਾਲੇ ਗੱਡੀ 'ਚ ਪਏ ਆ ਪਹਿਲਾਂ ਦੇ, ਅਤੇ ਇੱਦਾਂ ਹੀ ਚੱਲ ਜੂੰਗਾ ਚੁੱਪਚਾਪ। ਹਾਂ, ਇੱਦਾਂ ਹੀ ਠੀਕ ਰਹਿਣਾ ਆ। ਹੂੰ ਯਾਰ ਆ ਤਾਂ ਮੈਂ ਗਿਆ ਆ, ਪਰ ਮੰਮੀ ਨੂੰ ਕੀ ਕਹੂੰਗਾ? ਜੇ ਮੰਮੀ ਨੇ ਪੁੱਛਿਆ ਵੀ ਆਹ ਕੀ ਚੱਕੀ ਫਿਰਦਾ ਮਨਜੀਤ, ਕਿਹੜੇ ਕਾਗਜ਼ ਆ, ਫਿਰ ਉਹ ਕੀ ਕਹੂੰਗਾ? ਜਾਂ ਸੋਚਣਾ ਪੈਣਾ ਵੀ। ਚੱਲ ਕੋਈ ਨਹੀਂ, ਹੁਣ ਜਿੱਥੇ ਤੱਕ ਇੱਥੇ ਆਇਆ ਆ, ਅੱਗੇ ਜਾ ਕੇ ਵੀ ਕੋਈ ਸਕੀਮ ਲੱਗ ਹੀ ਜਾਣੀ ਆ। ਚੱਲ ਦੇਖਦਾ। ਮੰਮੀ ਜੀ ਸਤਿ ਸ਼੍ਰੀ ਅਕਾਲ।
ਮਨਜੀਤ ਤੂੰ? ਸਤਿ ਸ੍ਰੀ ਅਕਾਲ। ਹੋਰ ਕਿੱਦਾਂ, ਠੀਕ ਠਾਕ?
ਠੀਕ ਆ ਮੰਮੀ ਜੀ। ਉਹ ਤੁਸੀਂ ਇੱਦਾਂ ਹੀ ਬੈਠੇ ਆ ਇੱਥੇ, ਬਾਹਰ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ।
ਉਹ ਪਤਾ ਨਹੀਂ ਮਨਜੀਤ, ਬੀਬੀਆਂ ਆਈਆਂ ਸੀ, ਫਿਰ ਖੁੱਲ੍ਹਾ ਛੱਡ ਕੇ ਚੱਲ ਗਈਆਂ ਹੋਣੀਆਂ।
ਅੱਛਾ
ਮੈਂ ਤਾਂ ਬਾਹਰ ਹੀ ਨਹੀਂ ਨਿਕਲੀ ਧੁੱਪੇ।
ਮੰਮੀ ਜੀ ਧਿਆਨ ਰੱਖਿਆ ਕਰੋ, ਹੁਣ ਤੁਸੀਂ ਆ ਇਕੱਲੇ ਇੱਥੇ।
ਆਹੋ ਚੱਲ ਕੋਈ ਨਹੀਂ, ਉਹ ਆਈਆਂ ਸੀ ਤੇ ਮੈਂ ਫਿਰ ਬਾਹਰ ਹੀ ਨਹੀਂ ਨਿਕਲੀ, ਮੈਂ ਇੰਨਾ ਖਿਆਲ ਵੀ ਨਹੀਂ ਕੀਤਾ ਵੀ ਦਰਵਾਜ਼ਾ ਖੁੱਲ੍ਹਾ ਆ।
ਆਹੋ ਅੱਛਾ ਅੱਛਾ
ਤੇ ਫਿਰ ਕਿੱਦਾਂ, ਪ੍ਰੀਤੀ ਨਹੀਂ ਆਈ?
ਠੀਕ ਆ। ਉਹ ਮੰਮੀ ਪ੍ਰੀਤੀ ਨੇ ਆਉਣਾ ਸੀਗਾ, ਉਹਨੂੰ ਕੰਮ ਪੈ ਗਿਆ ਕੋਈ, ਉਹ ਕਹਿੰਦੀ ਤੁਸੀਂ ਜਾ ਆਇਓ ਉੱਥੇ।
ਅੱਛਾ ਅੱਛਾ, ਮੈਂ ਥੋੜ੍ਹੀ ਦੇਰ ਪਹਿਲਾਂ ਹੀ ਫੋਨ ਕੀਤਾ ਸੀ ਤੇ ਆਹੋ, ਉਹ ਦੀਪ ਨੂਰ ਵੀ ਕਹਿੰਦੀ ਠੀਕ ਨਹੀਂ ਗੀ ਤੇ ਹਾਂ ਜਿੱਦ ਜਿਹੀ ਕਰਦੀ ਸੀ।
ਹਾਂਜੀ। ਅੱਛਾ, ਫੋਨ ਕੀਤਾ ਸੀ ਤੁਸੀਂ? ਅੱਛਾ ਹਾਂਜੀ ਹਾਂਜੀ, ਉਹ ਵੀ ਥੋੜ੍ਹੀ ਠੀਕ ਨਹੀਂ ਹੈਗੀ ਗਰਮੀ ਕਰਕੇ। ਹਾਂਜੀ
ਚੱਲ ਬੈਠ ਤੂੰ ਤੇ ਮੈਂ ਪਾਣੀ ਲੈ ਕੇ ਆਵਾਂ। ਹੈਂ, ਆਹ
ਹਾਂਜੀ ਹਾਂਜੀ। ਯਾਰ ਕਾਗਜ਼ ਵੀ ਆ ਗਏ ਆ, ਸਕੀਮ ਕੋਈ ਹੋਣ ਨਹੀਂ ਦੀ, ਕੀ ਕਵਾਂ ਮੰਮੀ ਜੀ ਨੂੰ?
ਦਰਵਾਜ਼ਾ ਬੜੇ ਜ਼ੋਰ ਕੇ ਵੱਜਾ
ਕੁਛ ਸੋਚ ਮਨਜੀਤ ਸਿਆਂ, ਸੋਚ, ਇੱਦਾਂ ਗੱਲ ਨਹੀਂ ਬਣਨੀ।
ਆ ਕਰਕੇ।
ਲੈ ਵੀ ਆ ਗਈ ਸਕੀਮ, ਹੁਣ ਤਾਂ ਮੰਮੀ ਹੱਸ ਕੇ ਸਾਈਨ ਕਰ ਦੂਗੀ। ਮਨਜੀਤ ਸਿਆਂ ਤੇਰਾ ਵੀ ਦਿਮਾਗ ਨਾ ਕੰਮ ਕਰ ਜਾਂਦਾ ਟਾਈਮ 'ਤੇ ਹੀ। ਕੋਈ ਨਹੀਂ, ਹੁਣ ਐਂ ਹੀ ਕਹੂੰਗਾ ਮੰਮੀ ਨੂੰ। ਠੀਕ ਆ।
ਲੈ ਮਨਜੀਤ ਪਾਣੀ ਪੀ।
ਲਓ, ਗਰਮੀ ਬੜੀ ਹੋਈ ਪਈ ਆ ਮੰਮੀ।
ਹੋਰ ਗਰਮੀ ਨੇ ਤਾਂ ਬਸ ਵੱਟ ਹੀ ਕੱਢੇ ਆ, ਕਿਤੇ ਮੀਂਹ ਵੀ ਨਹੀਂ ਪੈਂਦਾ ਭੋਰਾ।
ਹੂੰ ਹੂੰ
ਹਾਂ ਬਸ ਠੀਕ ਠਾਕ।
ਹੋਰ ਠੀਕ ਆ। ਅੱਛਾ ਮੈਂ ਨਾ ਮੰਮੀ ਜੀ ਆਇਆ ਸੀਗਾ ਵੀ ਇੱਕ ਕੰਮ ਸੀਗਾ, ਮੈਂ ਨਾ
ਹਾਂ ਹਾਂ,
ਕਾਗਜ਼ ਲੈ ਕੇ ਆਇਆ, ਇੱਥੇ ਤੁਹਾਡੇ ਸਾਈਨ ਚਾਹੀਦੇ ਆ।
ਅੱਛਾ, ਕਾਹਦੇ ਕਾਗਜ਼ ਆ ਮਨਜੀਤ ਇਹ?
ਇਹ ਨਾ ਮੰਮੀ ਜੀ, ਮੈਂ ਨਾ ਪ੍ਰੀਤੀ ਦੀ ਪੋਲਿਸੀ ਕਰਾਈ ਸੀਗੀ ਤੇ ਉਹਨੇ ਮੈਨੂੰ ਕਿਹਾ ਸੀਗਾ ਵੀ ਮੰਮੀ ਦੀ ਵੀ ਪੋਲਿਸੀ ਕਰਾ ਲਓ ਨਾਲ ਲੱਗਦੀ, ਵੀ ਤੁਹਾਨੂੰ ਪਤਾ ਜਿੱਦਾਂ ਜਿੱਦਾਂ ਉਮਰ ਵੱਧਦੀ ਆ ਇਹ ਚੀਜ਼ਾਂ ਦੀ ਸਾਨੂੰ ਲੋੜ ਪੈਂਦੀ ਆ, ਕਿਤੇ ਬੰਦਾ ਬਿਮਾਰ ਠਮਾਰ ਹੋ ਜਾਂਦਾ ਜਾਂ ਕੁਛ ਵੀ ਆ।
ਅੱਛਾ
ਪੋਲਿਸੀ ਹੋਈ ਹੋਵੇ ਤਾਂ ਤੁਹਾਨੂੰ ਪਤਾ ਇਲਾਜ ਐਂ ਹੋ ਜਾਂਦਾ, ਪੈਸੇ ਵੀ ਇਕੱਠੇ ਮਿਲ ਜਾਂਦੇ ਆ।
ਅੱਛਾ ਅੱਛਾ ਅੱਛਾ, ਮੇਰੀ ਪਾਲਿਸੀ ਤੂੰ ਕਰਾਈ ਸੀ?
ਮੰਮੀ ਜੀ, ਹੁਣ ਮੈਨੂੰ ਫਰਜ਼ ਨਿਭਾਉਣੇ ਪੈ ਰਹੇ ਆ ਜਿਹੜੇ ਮਣੀ ਨੇ ਨਿਭਾਉਣੇ ਸੀਗੇ, ਉਹ ਸਾਰੇ ਫਰਜ਼ ਮੈਨੂੰ ਨਿਭਾਉਣੇ ਪੈ ਰਹੇ ਆ। ਦੇਖ ਲਓ, ਉਹਨੇ ਕਦੀ ਸੋਚਿਆ ਇੱਦਾਂ ਦਾ?
ਅੱਛਾ ਅੱਛਾ, ਚਲੋ। ਨਾ, ਉਹਨੇ ਕੀ ਸੋਚਣਾ ਸੀ।
ਮੈਂ ਮੰਮੀ ਜੀ ਸਾਰਾ ਕੁਝ ਸੋਚਦਾ ਆ। ਦੇਖੋ, ਮੈਂ ਤਾਂ ਕਰਕੇ ਪ੍ਰੀਤੀ ਦੀ ਕਰਾਈ ਸੀ, ਤੁਹਾਡੀ ਵੀ ਨਾਲ ਹੀ ਕਰਾ ਲਈ। ਤੇ ਮੈਨੂੰ ਨਾ ਇੱਥੇ ਸਾਈਨ ਚਾਹੀਦੇ ਆ ਤੁਹਾਡੇ, ਤੇ ਫੇਰ ਹੀ ਪੋਲਿਸੀ ਇਹ ਜਿਹੜੀ ਆ ਨਾ ਸ਼ੁਰੂ ਹੋਣੀ ਆ।
ਠੀਕ ਠੀਕ।
ਆਹ ਲਓ ਪੈਨ ਤੇ ਆਹ ਕਰੇ ਜੋ ਸਾਈਨ, ਇੱਥੇ ਕਰ ਦਿਓ, ਇੱਥੇ ਥੱਲੇ। ਮੰਮੀ ਜੀ, ਜੇ ਪੜ੍ਹਨੇ ਆ ਤਾਂ ਪੜ੍ਹ ਸਕਦੇ ਆ ਤੁਸੀਂ।
ਨਹੀਂ ਨਹੀਂ, ਪੜ੍ਹਨੇ ਕੀ ਆ, ਮੈਨੂੰ ਤਾਂ ਤੇਰੇ ਤੇ ਯਕੀਨ ਹੀ ਆ ਮਨਜੀਤ, ਕੋਈ ਇੱਦਾਂ ਦੀ ਗੱਲਬਾਤ ਨਹੀਂ।
ਹਾਂਜੀ, ਫਿਰ ਕਰ ਦਿਓ ਥੱਲੇ ਸਾਈਨ। ਹਾਂਜੀ ਹਾਂਜੀ, ਅੱਗੇ ਵੀ ਇਹ ਹੋਰ ਹੈਗੇ ਮੰਮੀ ਜੀ, ਹੋਰ ਹੈਗੇ। ਇਹ ਇੱਥੇ ਵੀ ਕਰੋ ਇੱਕ, ਬਸ ਆਹ ਲਾਸਟ ਵਾਲਾ ਇੱਥੇ ਕਰ ਦਿਓ। ਲਿਆਓ ਮੰਮੀ ਜੀ, ਲਿਆਓ। ਬਸ ਚਲੋ ਵਧੀਆ, ਹੁਣ ਪੋਲਿਸੀ ਤੁਹਾਡੀ ਹੋ ਗਈ ਆ ਤੇ ਬਹੁਤ ਲਾਭ ਮਿਲਦਾ ਇਹਦਾ।
ਹਾਂ ਹਾਂ, ਚਲੋ ਇੱਦਾਂ ਹੀ ਆ, ਚਲੋ ਕੋਈ ਤਾਂ ਸੋਚਦਾ ਹੀ ਆ।
ਹਾਂਜੀ, ਹੋਰ ਮੰਮੀ ਜੀ, ਇਹ ਮਣੀ ਦੇ ਸੋਚਣ ਵਾਲੀਆਂ ਗੱਲਾਂ ਸੀ, ਉਹਦੇ ਫਰਜ਼ ਸੀਗੇ, ਪਰ ਮੈਂ ਇੱਦਾਂ ਕਦੀ ਸਮਝਿਆ ਨਹੀਂ, ਮੈਂ ਆਪਣਾ ਹੀ ਘਰ ਸਮਝਿਆ ਇਹਨੂੰ ਮੰਮੀ ਜੀ, ਤੇ ਮੈਂ ਇਹ ਫਰਜ਼ ਨਿਭਾ ਰਿਹਾ ਸਾਰੇ।
ਹਾਂ, ਚਲੋ ਕੀ ਕਰਨਾ, ਚਲੋ ਕੀ ਕਰਨਾ ਮਨਜੀਤ, ਉਹਦੇ ਤੇ ਦਿਮਾਗ ਤੇ ਉਹਨੇ ਪੜਦਾ ਹੀ ਪਾ ਤਾ ਹੈਂ, ਕੀ ਉਹ ਮੇਰੇ ਪੁੱਤ ਨੂੰ ਦਿਮਾਗ ਉਹਦਾ ਖਰਾਬ ਕਰਕੇ ਤੇ ਲੈ ਗਈ ਨਾਲ।
ਉਹ ਚਲੋ ਕੋਈ ਮੰਮੀ ਜੀ, ਤੁਸੀਂ ਇੱਦਾਂ ਨਾ ਕਰੋ, ਮੈਂ ਵੀ ਤੁਹਾਡਾ ਪੁੱਤ ਹੀ ਹਾਂ। ਚਲੋ ਕੋਈ ਨਹੀਂ, ਜੇ ਮੈਨੂੰ ਫਰਜ਼ ਨਿਭਾਉਣੇ ਵੀ ਪੈ ਗਏ ਮੈਂ ਨਿਭਾਊਂਗਾ, ਕੋਈ ਗੱਲ ਨਹੀਂ ਇੱਦਾਂ ਦੀ।
ਹਾਂ ਮਨਜੀਤ, ਚਲੋ ਕੋਈ ਗੱਲ ਨਹੀਂ, ਚਲੋ ਮੈਨੂੰ ਤਾਂ ਇਹ ਬੜੀ ਖੁਸ਼ੀ ਆ ਵੀ ਚਲੋ ਤੂੰ ਮੇਰਾ ਇੰਨਾ ਸਾਥ ਦਿੰਦਾ ਆ।
ਠੀਕ ਆ ਮੰਮੀ ਜੀ? ਹਾਂਜੀ ਹਾਂਜੀ ਮੰਮੀ ਜੀ, ਉਹ ਤਾਂ ਮੇਰਾ ਫਰਜ਼ ਆ, ਮੈਂ ਫਰਜ਼ ਸਮਝ ਕੇ ਦਿੰਦਾ ਆ, ਮੇਰਾ ਫਰਜ਼ ਆ ਉਹ।
ਹਾਂ ਚਲੋ, ਹਾਂ ਚਲੋ ਕੋਈ ਨਹੀਂ, ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਨੀ ਆ।
ਹਾਂਜੀ
ਹੈਂ। ਹਾਂ।
ਹਾਂਜੀ ਮੰਮੀ ਜੀ, ਕੋਈ ਨਹੀਂ, ਲਿਆਓ ਤੁਸੀਂ ਚਾਹ ਬਣਾ ਕੇ। ਨਿਭਾਉਂਦੇ ਆ ਇੱਥੇ ਫਰਜ਼, ਮੈਂ ਇੱਥੇ ਮੇਰਾ ਫਾਇਦਾ ਹੋਵੇ ਉੱਥੇ ਤਾਂ ਮੈਂ ਹਰੇਕ ਫਰਜ਼ ਨਿਭਾ ਲੂੰਗਾ। ਮੰਮੀ ਨੂੰ ਨਾਲੇ ਕਿਹੜਾ ਪਤਾ ਆ, ਹੁਣ ਤਾਂ ਇਹ ਵੀ ਨਹੀਂ ਘਰ ਹੈਗੇ ਅਮਨ ਹੁਣੀ, ਚੰਗਾ ਹੀ ਹੋਇਆ ਇਹਨਾਂ ਨੂੰ ਉੱਦਾਂ ਘਰੋਂ ਬਾਹਰ ਕਢਾਤਾ, ਵਿੱਚ ਇਹ ਵੀ ਨਾ ਰੁਕਾਵਟ ਹੀ ਸੀਗੇ। ਹੁਣ ਮੈਂ ਸਾਰੇ ਕੰਮ ਕਰ ਲੈਣੇ ਆ। ਹਾਂ, ਇੱਦਾਂ ਹੀ ਠੀਕ ਰਹਿਣਾ ਆ। ਅਤੇ ਨਾਲੇ ਮੰਮੀ ਤੋਂ ਕਿਸੇ ਦਿਨ ਇਹ ਵੀ ਪੁੱਛਦਾ ਹਾਂ ਵੀ ਮੰਮੀ ਜੀ, ਜ਼ਿਆਦਾ ਕੈਸ਼ ਤਾਂ ਨਹੀਂ ਘਰ ਰੱਖਿਆ, ਵੀ ਹੁਣ ਤੁਸੀਂ ਇਕੱਲੇ ਰਹਿੰਦੇ ਆ ਘਰ, ਵੀ ਜ਼ਿਆਦਾ ਕੈਸ਼ ਨਹੀਂ ਰੱਖਣਾ, ਅਤੇ ਐਂ ਹੀ ਮੰਮੀ ਤੋਂ ਕੈਸ਼ ਵੀ ਕਢਾ ਲੂੰਗਾ ਨਾਲ ਹੀ। ਹਾਂ, ਇੱਦਾਂ ਹੀ ਠੀਕ ਰਹਿਣਾ ਆ। ਅਤੇ ਮੰਮੀ ਨੂੰ ਐਂ ਕਹੂੰਗਾ ਵੀ ਮੰਮੀ ਜੀ, ਕੈਸ਼ ਤੁਸੀਂ ਮੈਨੂੰ ਦਿਓ ਤਾਂ ਮੈਂ ਤੁਹਾਡੇ ਖਾਤੇ 'ਚ ਜਮ੍ਹਾਂ ਕਰਾਉਂਦਾ ਆ, ਅਤੇ ਮੈਂ ਖਾਤੇ 'ਚ ਉਹਨਾਂ ਦੇ ਕਰਾਉਣਾ ਹੀ ਨਹੀਂ। ਤਾਂ ਜਿੱਦਣ ਮੰਮੀ ਪੁੱਛੂਗੀ, ਉਹ ਮੈਂ ਕਹਿਣਾ ਮੰਮੀ ਜੀ, ਮੈਨੂੰ ਨਾ ਐਮਰਜੈਂਸੀ ਲੋੜ ਪੈ ਗਈ ਸੀ, ਮੈਂ ਤੁਹਾਨੂੰ ਦੱਸਣਾ ਹੀ ਸੀਗਾ, ਉਹ ਮੈਂ ਖਰਚ ਲਏ ਆ ਪੈਸੇ। ਤਾਂ ਮੰਮੀ ਨੇ ਕਿਹੜਾ ਕੁਛ ਕਹਿਣਾ ਆ। ਹਾਂ, ਇੱਦਾਂ ਹੀ ਠੀਕ ਰਹਿਣੀ। ਮਨਜੀਤ ਸਿਆ, ਦਿਮਾਗ ਤੇਰਾ ਬਿਲਕੁਲ ਸਹੀ ਚੱਲਦਾ ਆ। ਹਾਂ, ਲੈ ਵੀ ਵਕੀਲ ਨੂੰ ਵੀ ਫੋਨ ਕਰਕੇ ਦੱਸ ਹੀ ਦੇਵਾਂ ਵੀ ਕਾਗਜ਼ ਸਾਈਨ ਹੋ ਗਏ ਆ। ਆਹੋ।
ਹੈਲੋ।
ਹੈਲੋ, ਹਾਂਜੀ ਵਕੀਲ ਸਾਹਿਬ, ਕੀ ਹਾਲ ਚਾਲ ਨੇ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਮੈਂ ਕਿਹਾ ਵਕੀਲ ਸਾਹਿਬ, ਉਹ ਜਿੱਦਾਂ ਤੁਸੀਂ ਕਾਗਜ਼ ਮੈਨੂੰ ਦਿੱਤੇ ਸੀ ਨਾ ਤਿਆਰ ਕਰਕੇ, ਮੈਂ ਉਹਨਾਂ 'ਤੇ ਸਾਈਨ ਲੈ ਲਏ ਆ।
ਹਾਂਜੀ। ਅੱਛਾ, ਹੋ ਗਿਆ ਸਾਈਨ ਸੂਨ ਦਾ ਸਾਰਾ ਕੰਮ ਹੋ ਗਿਆ ਮਤਲਬ ਕਿ?
ਹਾਂ, ਸਾਈਨ ਦਾ ਹੋ ਗਿਆ ਅਤੇ ਹੁਣ ਮੈਨੂੰ ਦੱਸੋ ਅੱਗੇ ਆਪਾਂ ਕੀ ਕਰਨਾ ਆ।
ਬਸ ਠੀਕ ਆ, ਕੋਈ ਗੱਲ ਨਹੀਂ, ਆ ਜਾਇਓ ਕੱਲ੍ਹ ਮੇਰੇ ਤੋਂ, ਕਰ ਲਾਂਗੇ ਅੱਗੇ ਕੰਮ।
ਠੀਕ ਆ ਵਕੀਲ ਸਾਹਿਬ।
ਹਾਂਜੀ।
ਚਲੋ ਕੋਈ ਨਹੀਂ ਵਕੀਲ ਸਾਹਿਬ, ਫਿਰ ਕੱਲ੍ਹ ਮਿਲਦਾ ਤੁਹਾਨੂੰ ਆ ਕੇ।
ਠੀਕ ਆ ਜੀ, ਮਿਲਦੇ ਆ ਜੀ, ਓਕੇ।
ਓਕੇ।
ਪਤਾ ਨਹੀਂ ਕਿੱਧਰ ਚਲੇ ਗਏ ਇਹ, ਇੰਨੇ ਫੋਨ ਕੀਤੇ ਇਹਨਾਂ ਨੂੰ, ਫੋਨ ਵੀ ਨਹੀਂ ਚੱਕਦੇ ਪਏ ਹੈਗੇ। ਮੈਨੂੰ ਭੁੱਖ ਲੱਗੀ ਪਈ ਆ, ਪਤਾ ਨਹੀਂ ਕਿੱਧਰ ਚਲੇ ਗਏ ਆ। ਮੈਂ ਸਮਾਂ ਕੇ ਜਲਦੀ ਜਲਦੀ ਕੰਮ ਵੀ ਖਤਮ ਕੀਤਾ।
ਲੈ ਵੀ ਵਕੀਲ ਨਾਲ ਵੀ ਗੱਲ ਹੋ ਗਈ ਆ ਤਾਂ ਸਾਈਨ ਵੀ ਹੁਣ ਮੈਂ ਕਰਾ ਲਏ ਆ। ਲੈ ਵੀ ਹੁਣ ਆਹ ਘਰ ਵੀ ਕੀ ਕਰਨਾ ਆ ਆਪਾਂ, ਹੁਣ ਤਾਂ ਇਹਨੂੰ ਵੇਚੀਏ ਆਰਾਮ ਨਾਲ। ਹਾਂ, ਤੇ ਪੈਸੇ ਪਾਈਏ ਜੇਬ 'ਚ, ਇੱਦਾਂ ਹੀ ਠੀਕ ਰਹਿਣਾ ਆ। ਹਾਂ।
ਲੈ ਮਨਜੀਤ, ਚਾਹ ਪੀ।
ਉਹ ਮੰਮੀ ਜੀ, ਚਾਹ ਨਹੀਂ ਮੈਂ ਹੁਣ ਪੀਣੀ, ਮੈਨੂੰ ਨਾ ਐਮਰਜੈਂਸੀ ਪੈ ਗਈ ਆ ਕੋਈ, ਮੈਨੂੰ ਨਾ ਕੋਈ ਫੋਨ ਆ ਗਿਆ ਜ਼ਰੂਰੀ, ਤਾਂ ਮੈਨੂੰ ਜਾਣਾ ਪੈਣਾ ਆ।
ਹਾਂ, ਕਾਹਦੀ 2 ਮਿੰਟ ਲੱਗਣੇ, ਚਾਹ ਤੇ ਪੀ ਜਾ।
ਨਹੀਂ ਨਹੀਂ ਮੰਮੀ ਜੀ, ਚਾਹ ਮੈਂ ਪੀ ਲੈਣੀ ਸੀ, ਪਰ ਮੈਨੂੰ ਜ਼ਰੂਰੀ ਜਾਣਾ ਪੈਣਾ।
ਹਾਂ,
ਕੋਈ ਨਹੀਂ, ਚਾਹ ਤੁਸੀਂ ਪੀਓ ਬਹਿ ਕੇ, ਹੈਂ, ਮੈਨੂੰ ਹੁਣ ਜ਼ਰੂਰੀ ਆ, ਮੈਂ ਫੇਰ ਗੇੜਾ ਮਾਰੂੰਗਾ।
ਅੱਛਾ, ਚੱਲ ਕੋਈ ਨੀ।
ਠੀਕ ਆ, ਚਲੋ ਠੀਕ ਆ।
ਠੀਕ ਠੀਕ ਆ, ਮੈਂ ਤੇ ਕਿਹਾ ਸੀ ਚੱਲ ਚਾਹ ਪੀ ਲੈਂਦਾ।
ਨਹੀਂ ਮੰਮੀ ਜੀ, ਕੋਈ ਨਹੀਂ, ਮੈਨੂੰ ਬਹੁਤ ਜ਼ਰੂਰੀ ਕੰਮ ਪੈ ਗਿਆ ਨੇ, ਮੈਨੂੰ ਜਾਣਾ ਪੈਣਾ ਹੁਣ।
ਅੱਛਾ ਅੱਛਾ, ਚੱਲ ਕੋਈ ਠੀਕ, ਹਾਂ ਠੀਕ ਠੀਕ।
ਤੇ ਨਾਲੇ ਨਾ ਕੁੰਡਾ ਬੰਦ ਕਰ ਲਿਓ ਹੁਣ, ਖੁੱਲ੍ਹਾ ਨਾ ਛੱਡਿਓ।
ਇੱਕ ਵਾਰੀ ਫੇਰ ਕਰਕੇ ਦੇਖਾਂ ਫੋਨ ਇਹਨਾਂ ਨੂੰ।
ਹਾਂ ਪ੍ਰੀਤੀ, ਕਿੱਦਾਂ?
ਠੀਕ ਆ, ਤੁਸੀਂ ਕਿੱਧਰ ਚਲੇ ਗਏ ਸੀਗੇ?
ਉਹ ਬਸ ਮੈਂ ਐਂ ਕੰਮ ਗਿਆ ਸੀਗਾ ਯਾਰਾਂ ਦੋਸਤਾਂ ਨਾਲ ਬਾਹਰ, ਮੈਂ ਕਿਹਾ ਘੁੰਮਿਆ ਆਵਾਂ ਮਾੜਾ ਜਿਹਾ ਜਾ ਕੇ। ਹਾਂ।
ਮੈਨੂੰ ਭੁੱਖ ਲੱਗੀ ਵੀ, ਮੈਂ ਤੁਹਾਡੀ ਵੇਟ ਕਰੀ ਜਾਂਦੀ ਆ, ਕੁੜੀ ਵੀ ਸੋ ਗਈ ਆ।
ਚੱਲ ਕੋਈ ਗੱਲ ਨਹੀਂ, ਭੁੱਖ ਲੱਗੀ ਆ ਤੇ ਮੈਂ ਮਾੜਾ ਜਿਹਾ ਮੂੰਹ ਹੱਥ ਧੋ ਲਵਾਂ ਤੇ ਫਿਰ ਰੋਟੀ ਖਾਂਦੇ ਆ। ਠੀਕ ਆ, ਆਓ ਮੈਂ ਆਇਆ ਮੂੰਹ ਹੱਥ ਧੋ ਕੇ ਤੇ ਫਿਰ ਰੋਟੀ ਖਾਂਦੇ ਆ ਆਪਾਂ।
ਅੱਛਾ ਠੀਕ ਆ।
ਠੀਕ ਆ।
ਠੀਕ ਆ।
ਓਹੋ ਯਾਰ, ਫਾਈਲ ਤਾਂ ਉੱਥੇ ਹੀ ਰੱਖਿਆ ਆਇਆ ਮੈਂ, ਕਿਤੇ ਪ੍ਰੀਤੀ ਪੜ੍ਹ ਹੀ ਨਾ ਲਵੇ।
ਇਹ ਕਿਹੜੀ ਫਾਈਲ ਆ?